ਅੱਜ ਮੈਂ ਬਣਾਉਣ ਜਾ ਰਹੀ ਹਾਂ ਵਿੰਟਰ ਸਪੈਸ਼ਲ ਰੈਸਿਪੀ, ਯਾਨੀ ਕਿ ਸਰਦੀਆਂ ਦੀ ਸੌਗਾਤ, ਸਭ ਦੀ ਮਨਪਸੰਦ ਰੈਸਿਪੀ, ਜਿਹਨੂੰ ਸਾਰੇ ਹੀ ਬਹੁਤ ਹੀ ਖੁਸ਼ ਹੋ ਕੇ ਖਾਂਦੇ ਨੇ, sarson da saag। ਨਾਲ ਹੀ ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਹੈ ਕਿ ਜਿਨ੍ਹਾਂ ਨੇ ਹਜੇ ਤੱਕ punjabi veg masala ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਸਬਸਕ੍ਰਾਈਬ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਿਓ ਜੀ। ਤੇ ਵਧੀਆ ਜਿਹਾ ਸਾਗ ਬਣਾਉਣ ਵਾਸਤੇ ਨਾ ਮੈਂ ਇੱਥੇ 1 ਕਿਲੋ ਸਰੋਂ ਲੈ ਕੇ ਤੇ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ ਹੈ। ਤੇ ਸਰੋਂ ਨੂੰ ਸਾਫ਼ ਕਰਨ ਤੋਂ ਬਾਅਦ ਨਾ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਧੋਵਾਂਗੇ। ਤੇ ਸਰੋਂ 'ਚ ਮਿਲਾਉਣ ਵਾਸਤੇ ਨਾ ਮੈਂ ਇੱਥੇ ਲਈ ਹੈ 400 ਗ੍ਰਾਮ ਪਾਲਕ। ਤੇ ਪਾਲਕ ਜਿਹੜੀ ਤੁਸੀਂ 500 ਗ੍ਰਾਮ ਵੀ ਪਾ ਸਕਦੇ ਹੋ। ਉਹ ਕੀ ਹੈ ਨਾ ਕਿ ਮੈਂ ਦੋ ਗੁੱਛੀਆਂ ਲਈਆਂ ਸੀ ਪਾਲਕ ਦੀਆਂ, ਜਿਹਨੂੰ ਸਾਫ਼ ਕਰਕੇ ਸਵਾਰ ਕੇ ਨਾ ਇਹ 400 ਗ੍ਰਾਮ ਪਾਲਕ ਰਹਿ ਗਈ ਹੈ। ਤੇ ਸਰੋਂ ਔਰ ਪਾਲਕ ਦੇ ਵਿੱਚ ਆਪਾਂ ਪਾਵਾਂਗੇ ਥੋੜੀ ਜਿਹੀ ਮੇਥੀ। ਥੋੜੀ ਜਿਹੀ ਮੇਥੀ ਪਾਣੀ ਹੈ, ਜ਼ਿਆਦਾ ਨਹੀਂ ਪਾਣੀ, ਨਹੀਂ ਤੇ ਸਾਗ ਜਿਹੜਾ ਹੈ ਕੌੜਾ ਹੋ ਜਾਂਦਾ ਹੈ। ਇਹ 50 ਗ੍ਰਾਮ ਮੇਥੀ ਹੋਣੀ ਹੈ ਬਸ। ਤੇ ਸਰੋਂ, ਪਾਲਕ ਔਰ ਮੇਥੀ ਤੋਂ ਇਲਾਵਾ ਸਾਗ ਦੇ ਵਿੱਚ ਨਾ ਬਾਥੂ ਵੀ ਪੈਂਦਾ ਹੈ, ਪਰ ਕੀ ਹੈ ਕਿ ਬਾਥੂ ਮੈਨੂੰ ਅੱਜ ਮਾਰਕੀਟ ਵਿੱਚ ਮਿਲਿਆ ਨਹੀਂ ਹੈ, ਤੇ ਇਸ ਕਰਕੇ ਜੇ ਬਾਥੂ ਪਾਣਾ ਹੋਵੇ ਨਾ ਤੇ 250 ਤੋਂ 300 ਗ੍ਰਾਮ ਬਾਥੂ ਪਾ ਸਕਦੇ ਹੋ। ਤੇ ਬਾਥੂ ਨਾਲ ਵੀ ਸਾਗ ਬਹੁਤ ਵਧੀਆ ਬਣਦਾ ਹੈ ਤੇ ਬਿਨਾਂ ਬਾਥੂ ਤੋਂ ਵੀ ਸਵਾਦ ਬਣਦਾ ਹੈ। ਅੱਜ ਨਹੀਂ ਮਿਲਿਆ, ਇਸ ਕਰਕੇ ਮੈਂ ਬਿਨਾਂ ਬਾਥੂ ਤੋਂ ਬਣਾ ਰਹੀ ਹਾਂ। ਤੇ ਬਸ ਹੁਣ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਧੋਵਾਂਗੇ। ਤੇ ਚੰਗੀ ਤਰ੍ਹਾਂ ਧੋਣ ਵਾਸਤੇ ਨਾ ਆਪਾਂ ਇਹਨਾਂ ਨੂੰ ਪਾਣੀ ਦੇ ਵਿੱਚ ਡਿਪ ਕਰਕੇ ਰੱਖਾਂਗੇ। ਤੇ ਇਸ ਤਰ੍ਹਾਂ ਡਿਪ ਕਰਕੇ ਰੱਖਣ ਨਾਲ ਪਤਾ ਕੀ ਹੈ ਕਿ ਹਰੀ ਪੱਤੇਦਾਰ ਜਿਹੜੀਆਂ ਸਬਜ਼ੀਆਂ ਹੁੰਦੀਆਂ ਨਾ, ਇਹਨਾਂ ਉੱਤੇ ਕਾਫੀ ਸਾਰੀ ਮਿੱਟੀ ਔਰ ਰੇਤਾ ਲੱਗੀ ਹੁੰਦੀ ਹੈ। ਤੇ ਇਸ ਤਰ੍ਹਾਂ ਪਾਣੀ ਦੇ ਵਿੱਚ ਡੋਬ ਕੇ ਰੱਖਣ ਨਾਲ, ਯਾਨੀ ਕਿ ਥੋੜੀ ਦੇਰ ਇਸ ਤਰ੍ਹਾਂ ਰੱਖਣ ਨਾਲ ਨਾ ਜਿਹੜਾ ਮਿੱਟੀ ਔਰ ਰੇਤਾ ਹੈ ਨਾ ਉਹ ਥੱਲੇ ਬਹਿ ਜਾਂਦਾ ਪਾਣੀ ਵਿੱਚ ਤੇ ਪੱਤੇ ਜਿਹੜੇ ਨੇ ਸਾਫ਼ ਹੋ ਜਾਂਦੇ ਨੇ। ਤੇ ਇਸੇ ਤਰੀਕੇ ਨਾਲ ਆਪਾਂ ਇਹਨਾਂ ਨੂੰ 2-3 ਵਾਰੀ ਧੋਣਾ ਹੈ। ਸਭ ਤੋਂ ਪਹਿਲਾਂ ਮੈਂ ਪਾਣੀ ਦੇ ਵਿੱਚ ਸਰੋਂ ਪਾਈ ਹੈ, ਤੁਸੀਂ ਚਾਹੋ ਤਾਂ ਸਾਰੀਆਂ ਚੀਜ਼ਾਂ ਇਕੱਠੀਆਂ ਵੀ ਪਾ ਸਕਦੇ ਹੋ। ਤੇ ਸਰੋਂ ਨੂੰ 2-3 ਵਾਰੀ ਪਾਣੀ ਬਦਲ ਬਦਲ ਕੇ ਧੋਣ ਤੋਂ ਬਾਅਦ ਨਾ ਇੱਕ ਟੋਕਰੀ 'ਚ ਰੱਖੀ ਜਾਵਾਂਗੇ। ਜਿਵੇਂ ਮੈਂ ਸਰੋਂ ਨੂੰ ਸਿੰਕ ਵਿੱਚ ਪਾਣੀ ਭਰ ਕੇ ਧੋਤਾ ਹੈ ਨਾ, ਇਸੇ ਤਰ੍ਹਾਂ ਹੀ ਤੁਸੀਂ ਕਿਸੇ ਵੱਡੇ ਟੱਬ ਵਿੱਚ ਜਾਂ ਵੱਡੇ ਭਾਂਡੇ ਵਿੱਚ ਭਰ ਕੇ ਵੀ ਧੋ ਸਕਦੇ ਹੋ। ਤੇ ਹੁਣ ਇਸੇ ਤਰ੍ਹਾਂ ਹੀ ਨਾ ਪਾਲਕ ਔਰ ਮੇਥੀ ਨੂੰ ਵੀ ਆਪਾਂ ਧੋ ਲਵਾਂਗੇ। ਤੇ ਹੁਣ ਪਾਲਕ ਨੂੰ ਵੀ ਧੋ ਕੇ ਨਾ ਕਿਸੇ ਟੋਕਰੀ ਜਾਂ ਛਾਨਣੀ ਵਿੱਚ ਰੱਖ ਦੇਵਾਂਗੇ। ਤੇ ਪਾਲਕ ਨੂੰ ਸਵਾਰਨ ਲੱਗਿਆ ਨਾ ਮੈਂ ਜਿਹੜੀਆਂ ਸਖਤ ਡੰਡੀਆਂ ਹੁੰਦੀਆਂ ਨਾ ਪੱਕੀਆਂ ਹੋਈਆਂ, ਉਹ ਮੈਂ ਵੱਖਰੀਆਂ ਕਰ ਦਿੱਤੀਆਂ ਸੀ ਤੇ ਜਿਹੜੀਆਂ ਮੁਲਾਇਮ ਮੁਲਾਇਮ ਹੁੰਦੀਆਂ ਨੇ ਨਾ ਉਹ ਨਾਲ ਹੀ ਰਹਿਣ ਦਿੱਤੀਆਂ ਨੇ। ਤੇ ਲਓ ਜੀ, ਮੇਥੀ ਵੀ ਧੋਤੀ ਗਈ ਹੈ। ਤੇ ਹੁਣ ਇਹ ਤਿੰਨੋਂ ਚੀਜ਼ਾਂ ਨੂੰ ਨਾ ਇਸ ਤਰ੍ਹਾਂ ਹੀ ਟੋਕਰੀਆਂ ਦੇ ਵਿੱਚ ਪਈਆਂ ਰਹਿਣ ਦੇਵਾਂਗੇ ਤਾਂ ਕਿ ਇਹਨਾਂ ਦਾ ਪਾਣੀ ਜਿਹੜਾ ਚੰਗੀ ਤਰ੍ਹਾਂ ਨੁੱਚੜ ਜਾਵੇ। ਪਾਣੀ ਚੰਗੀ ਤਰ੍ਹਾਂ ਨੁੱਚੜਿਆ ਹੋਏਗਾ ਤੇ ਕੱਟਣ 'ਚ ਆਸਾਨੀ ਰਹੇਗੀ। ਸਰੋਂ, ਪਾਲਕ ਤੇ ਮੇਥੀ ਨੂੰ ਧੋ ਕੇ ਟੋਕਰੀ 'ਚ ਰੱਖਿਆ ਅੱਧਾ ਘੰਟਾ ਹੋ ਚੁੱਕਿਆ ਹੈ ਤੇ ਇਹਨਾਂ ਦਾ ਕਾਫੀ ਪਾਣੀ ਨੁੱਚੜ ਚੁੱਕਿਆ ਹੈ। ਹੁਣ ਆਪਾਂ ਇਹਨਾਂ ਨੂੰ ਕੱਟਾਂਗੇ। ਤੇ ਸਭ ਤੋਂ ਪਹਿਲਾਂ ਮੈਂ ਕਰਾਂਗੀ ਸਰੋਂ ਦੀ ਕਟਿੰਗ। ਪਰ ਸਰੋਂ ਦੀ ਕਟਿੰਗ ਕਰਨ ਤੋਂ ਪਹਿਲਾਂ ਜਿਹੜੀਆਂ ਗੰਦਲਾਂ ਨੇ ਨਾ, ਇਹਨਾਂ ਨੂੰ ਆਪਾਂ ਜ਼ਰੂਰ ਛਿੱਲਣਾ ਹੈ, ਠੀਕ ਹੈ, ਕਿਉਂਕਿ ਇਹਨਾਂ ਉੱਤੇ ਹੁੰਦੇ ਨੇ ਰੇਸ਼ੇ, ਤੇ ਜੇ ਆਪਾਂ ਨਹੀਂ ਛਿੱਲਾਂਗੇ ਨਾ ਤੇ ਇਹ ਰੇਸ਼ੇ ਸਾਗ ਦੇ ਵਿੱਚ ਖਾਣ ਲੱਗਿਆ ਮੂੰਹ ਵਿੱਚ ਆਣਗੇ, ਜਦੋਂ ਆਪਾਂ ਸਾਗ ਖਾਵਾਂਗੇ ਤੇ ਅੱਛੇ ਨਹੀਂ ਲੱਗਣਗੇ, ਸਾਗ ਦਾ ਸਵਾਦ ਖਰਾਬ ਹੋ ਜਾਏਗਾ। ਤੇ ਹਜੇ ਨਾ ਬਹੁਤੀਆਂ ਅੱਛੀਆਂ ਗੰਦਲਾਂ ਵਾਲਾ, ਯਾਨੀ ਕਿ ਵੱਡੀਆਂ ਵੱਡੀਆਂ ਗੰਦਲਾਂ ਵਾਲਾ ਸਾਗ ਮਾਰਕੀਟ ਵਿੱਚ ਨਹੀਂ ਆਇਆ ਹੈ। ਛੋਟੀਆਂ ਛੋਟੀਆਂ ਗੰਦਲਾਂ ਨੇ, ਪਰ ਜਿੰਨੀਆਂ ਵੀ ਨੇ ਉਹਨਾਂ ਨੂੰ ਆਪਾਂ ਇਸ ਤਰ੍ਹਾਂ ਛਿੱਲ ਕੇ ਹੀ ਬਣਾਉਣਾ ਹੈ। ਇਹ ਦੇਖੋ, ਜੇ ਨਹੀਂ ਛਿੱਲਾਂਗੇ ਤੇ ਮੂੰਹ 'ਚ ਆਣਗੀਆਂ ਨਾ ਜਦੋਂ ਆਪਾਂ ਸਾਗ ਖਾਵਾਂਗੇ।
ਸਾਰੀਆਂ ਗੰਦਲਾਂ ਨੂੰ ਚੰਗੀ ਤਰ੍ਹਾਂ ਛਿੱਲਣ ਤੋਂ ਬਾਅਦ ਨਾ ਹੁਣ ਆਪਾਂ ਸਰੋਂ ਨੂੰ ਇਸ ਤਰ੍ਹਾਂ ਬਰੀਕ ਬਰੀਕ ਕੱਟ ਲਵਾਂਗੇ। ਤੇ ਤੁਸੀਂ ਇਸ ਤਰ੍ਹਾਂ ਦੇਸੀ ਤਰੀਕੇ ਨਾਲ ਵੀ ਕੱਟ ਸਕਦੇ ਹੋ ਜਿਵੇਂ ਮੈਂ ਕੱਟ ਰਹੀ ਹਾਂ, ਤੇ ਭਾਵੇਂ ਚੌਪਿੰਗ ਬੋਰਡ ਤੇ ਵੀ ਕੱਟ ਸਕਦੇ ਹੋ। ਤੇ ਜੇ ਸਾਗ ਜ਼ਿਆਦਾ ਹੋਵੇ ਨਾ ਤੇ ਇੱਕ ਉਹ ਮਸ਼ੀਨ ਆਉਂਦੀ ਹੈ ਨਾ ਸਾਗ ਕੱਟਣ ਵਾਲੀ, ਛੋਟਾ ਟੋਕਾ ਹੁੰਦਾ ਜਿਹੜਾ, ਉਹਦੇ ਨਾਲ ਵੀ ਕੱਟ ਸਕਦੇ ਹੋ। ਪਰ ਕੀ ਹੈ ਨਾ ਕਿ ਇੰਨਾ ਕੁ ਸਾਗ ਤੇ ਚਾਕੂ ਨਾਲ ਹੀ ਬਹੁਤ ਵਧੀਆ ਕੱਟਿਆ ਜਾਂਦਾ ਹੈ ਔਰ ਛੇਤੀ ਕੱਟਿਆ ਜਾਂਦਾ ਹੈ। ਸਰੋਂ ਦੇ ਪੱਤੇ ਕੱਟਣ ਤੋਂ ਬਾਅਦ ਨਾ ਹੁਣ ਆਪਾਂ ਪਾਲਕ ਨੂੰ ਵੀ ਇਸ ਤਰ੍ਹਾਂ ਹੀ ਬਰੀਕ ਬਰੀਕ ਕੱਟ ਲਵਾਂਗੇ, ਜਿਵੇਂ ਸਰੋਂ ਦੇ ਪੱਤੇ ਕੱਟੇ ਨੇ, ਹੈ ਨਾ, ਤੇ ਉਸੇ ਤਰ੍ਹਾਂ ਹੀ ਪਾਲਕ ਦੇ ਪੱਤੇ ਵੀ ਕੱਟ ਲੈਣੇ ਨੇ। ਤੇ ਜੇ ਤੁਸੀਂ ਚਾਹੋ ਤਾਂ ਵੱਖਰੇ ਵੱਖਰੇ ਵੀ ਕੱਟ ਸਕਦੇ ਹੋ। ਮੈਂ ਸਰੋਂ ਦੇ ਪੱਤਿਆਂ ਦੇ ਵਿੱਚ ਹੀ ਪਾਲਕ ਦੇ ਪੱਤੇ ਕੱਟ ਰਹੀ ਹਾਂ, ਕਿਉਂਕਿ ਬਣਾਉਣਾ ਤੇ ਆਪਾਂ ਇਕੱਠਾ ਹੀ ਮਿਕਸ ਕਰਕੇ, ਹੈ ਨਾ। ਤੇ ਇਹਨਾਂ ਦਾ ਪਾਣੀ ਚੰਗੀ ਤਰ੍ਹਾਂ ਨਿਚੜ ਗਿਆ ਸੀ ਨਾ, ਤੇ ਦੇਖੋ ਬੜੀ ਵਧੀਆ ਕੱਟੀ ਜਾ ਰਹੀ ਹੈ ਆਸਾਨੀ ਨਾਲ। ਤੇ ਜੇ ਪਾਣੀ ਹੋਵੇ ਨਾ ਤੇ ਹੱਥੋਂ ਫਿਸਲਦੀ ਰਹਿੰਦੀ ਹੈ, ਕੱਟੀ ਨਹੀਂ ਜਾਂਦੀ ਪਾਲਕ ਚੰਗੀ ਤਰ੍ਹਾਂ। ਤੇ ਜੇ ਮਤਲਬ ਕਿ ਟਾਈਮ ਘੱਟ ਹੋਵੇ ਨਾ ਤੇ ਟੋਕਰੀ 'ਚ ਰੱਖਣ ਤੋਂ ਬਾਅਦ ਤੁਸੀਂ ਕਾਟਨ ਦੇ ਕੱਪੜੇ ਤੇ ਰੱਖ ਕੇ ਵੀ ਇਹਨੂੰ ਸੁਕਾ ਸਕਦੇ ਹੋ, ਛੇਤੀ ਸੁੱਕ ਜਾਂਦੀ ਹੈ ਪਾਲਕ ਦੇ ਪੱਤੇ, ਸਰੋਂ ਸਭ ਮਿਕਸ ਕਰਕੇ। ਪਾਲਕ ਦੇ ਪੱਤੇ ਕੱਟਣ ਤੋਂ ਬਾਅਦ ਨਾ ਮੈਂ ਮੇਥੀ ਦੇ ਪੱਤੇ ਵੀ ਇਸ ਤਰ੍ਹਾਂ ਬਰੀਕ ਬਰੀਕ ਹੀ ਕੱਟ ਲਏ ਨੇ ਤੇ ਇਹਨਾਂ ਨੂੰ ਵੀ ਹੁਣ ਇਹਦੇ ਵਿੱਚ ਹੀ ਪਾ ਰਹੀ ਹਾਂ। ਤੇ ਜੇਕਰ ਤੁਸੀਂ ਬਾਥੂ ਕੱਟੋ ਨਾ, ਯਾਨੀ ਕਿ ਬਾਥੂ ਜਦੋਂ ਪਾਓ ਤੇ ਉਹਨਾਂ ਨੂੰ ਵੀ ਇਸ ਤਰ੍ਹਾਂ ਹੀ, ਬਾਥੂ ਨੂੰ ਵੀ ਇਸ ਤਰ੍ਹਾਂ ਹੀ ਕੱਟ ਕੇ ਤੇ ਇਹਦੇ ਵਿੱਚ ਮਿਕਸ ਕਰ ਲਵੋ। ਤੇ ਹੁਣ ਆਪਾਂ ਚੱਲਦੇ ਹਾਂ ਗੈਸ ਵੱਲ। ਤੇ ਅੱਜ ਸਾਗ ਆਪਾਂ ਬਣਾਵਾਂਗੇ ਪ੍ਰੈਸ਼ਰ ਕੁੱਕਰ 'ਚ, ਤੇ ਇਸ ਕਰਕੇ ਕੁੱਕਰ ਦੇ ਵਿੱਚ ਇੱਕ ਵੱਡਾ ਵਾਲਾ ਗਲਾਸ ਪਾਣੀ ਦਾ ਪਾ ਕੇ ਪਾਣੀ ਨੂੰ ਕਰ ਲਵਾਂਗੇ ਗਰਮ। ਤੇ ਜਦੋਂ ਪਾਣੀ ਗਰਮ ਹੋ ਜਾਏਗਾ ਨਾ ਚੰਗੀ ਤਰ੍ਹਾਂ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਕੱਟੀ ਹੋਈ ਸਰੋਂ, ਪਾਲਕ ਤੇ ਮੇਥੀ। ਤੇ ਸਾਰੀ ਦੀ ਸਾਰੀ ਸਰੋਂ, ਪਾਲਕ, ਮੇਥੀ ਇੱਕੋ ਵਾਰੀ ਨਹੀਂ ਪਾਣੀ, ਬਸ ਥੋੜੀ ਥੋੜੀ ਪਾਈ ਜਾਣੀ ਹੈ। ਤੇ ਜਦੋਂ ਇਹ ਥੋੜੀ ਜਿਹੀ ਥੱਲੇ ਹੋ ਜਾਏਗੀ ਨਾ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਹੋਰ ਪਾਵਾਂਗੇ। ਤੇ ਕੜਛੀ ਨਾਲ ਨਾ ਆਪਾਂ ਇਸ ਤਰ੍ਹਾਂ ਥੋੜਾ ਥੋੜਾ ਇਹਨੂੰ ਥੱਲੇ ਕਰੀ ਜਾਵਾਂਗੇ। ਤੇ ਜਿਵੇਂ ਜਿਵੇਂ ਇਹਨੂੰ ਸੇਕ ਲੱਗੇਗਾ ਨਾ, ਉਵੇਂ ਉਵੇਂ ਇਹ ਨੀਚੇ ਬੈਠਦੇ ਜਾਣਗੇ ਸਾਰੇ ਪੱਤੇ ਨੇ ਜਿਹੜੇ। ਤੇ ਜਦੋਂ ਥੋੜਾ ਜਿਹਾ ਹੋਰ ਘੱਟ ਹੋ ਜਾਏਗਾ, ਫਿਰ ਆਪਾਂ ਇਹਦੇ ਵਿੱਚ ਬਾਕੀ ਬਚੀ ਵੀ ਪਾ ਦੇਵਾਂਗੇ ਪਾਲਕ ਮੇਥੀ ਹੈ ਜਿਹੜੀ, ਤੇ ਇਹਨੂੰ ਥੋੜਾ ਜਿਹਾ ਇਸ ਤਰ੍ਹਾਂ ਕਰਕੇ ਢੱਕ ਦੇਵਾਂਗੇ। ਤੇ ਹੁਣ ਦੇਖੋ ਜੀ, ਸੇਕ ਲੱਗਣ ਤੋਂ ਬਾਅਦ ਨਾ ਇਹ ਕਾਫੀ ਥੱਲੇ ਬੈਠ ਗਏ ਨੇ ਪੱਤੇ ਸਾਰੇ, ਹੈ ਨਾ, ਤੇ ਕੁੱਕਰ ਵਿੱਚ ਜਗ੍ਹਾ ਹੋ ਗਈ ਹੈ। ਤੇ ਬਾਕੀ ਦੇ ਬਚੀ ਸਰੋਂ ਪਾਲਕ ਵੀ ਆਪਾਂ ਇਹਦੇ ਵਿੱਚ ਪਾਵਾਂਗੇ। ਅੱਜ ਤੇ ਮੈਂ ਸਾਗ ਬਣਾ ਰਹੀ ਹਾਂ ਪ੍ਰੈਸ਼ਰ ਕੁੱਕਰ ਵਿੱਚ। ਤੇ ਪਹਿਲੇ ਟਾਈਮ ਤੇ ਕੀ ਹੁੰਦਾ ਸੀਗਾ ਕਿ ਸਾਰੇ ਜਣੇ ਨਾ ਖੁੱਲਾ ਬਣਾਉਂਦੇ ਸੀ ਬਿਨਾਂ ਪ੍ਰੈਸ਼ਰ ਕੁੱਕਰ ਤੋਂ, ਚੁੱਲ੍ਹੇ ਉੱਤੇ ਰੱਖ ਕੇ ਤੌੜੀਆਂ ਵਿੱਚ ਰਿਝਾ ਰਿਝਾ ਕੇ, ਤੇ ਉਹ ਸਾਗ ਦਾ ਤੇ ਸਵਾਦ ਹੀ ਵੱਖਰਾ ਹੁੰਦਾ ਸੀ। ਤੇ ਤੁਹਾਡੇ ਕੋਲ ਵੀ ਜੇ ਟਾਈਮ ਹੋਵੇ ਨਾ ਤੇ ਤੁਸੀਂ ਬਿਨਾਂ ਪ੍ਰੈਸ਼ਰ ਕੁੱਕਰ ਦੇ ਵੀ ਬਣਾ ਸਕਦੇ ਹੋ ਖੁੱਲਾ, ਉਹ ਵੀ ਬਹੁਤ ਸਵਾਦ ਬਣਦਾ ਹੈ। ਬਸ ਟਾਈਮ ਥੋੜਾ ਜ਼ਿਆਦਾ ਲੱਗਦਾ ਹੈ ਔਰ ਸਵਾਦ ਵੀ ਬਣਦਾ ਹੈ। ਔਰ ਪ੍ਰੈਸ਼ਰ ਕੁੱਕਰ ਵਿੱਚ ਬਣਿਆ ਸਾਗ ਵੀ ਬਹੁਤ ਹੀ ਸਵਾਦ ਬਣਦਾ ਹੈ ਔਰ ਜਲਦੀ ਵੀ ਬਣ ਜਾਂਦਾ ਹੈ। ਤੇ ਹੁਣ ਫਿਰ ਮੈਂ ਕੁੱਕਰ ਨੂੰ ਥੋੜੀ ਦੇਰ ਵਾਸਤੇ ਢੱਕ ਦਿੱਤਾ ਹੈ। ਤੇ ਹੁਣ ਮੈਂ ਇੱਥੇ ਲੈ ਰਹੀ ਹਾਂ ਇੱਕ ਪਿਆਜ਼, 4 ਹਰੀਆਂ ਮਿਰਚਾਂ, 1 ਇੰਚ ਅਦਰਕ ਤੇ 8 ਤੋਂ 10 ਤੁਰੀਆਂ ਲਸਣ ਦੀਆਂ। ਇਹ ਸਾਰੀਆਂ ਚੀਜ਼ਾਂ ਨੂੰ ਨਾ ਆਪਾਂ ਮਿਕਸਰ ਦੇ ਗ੍ਰਾਈਂਡਰ ਜਾਰ 'ਚ ਪਾ ਕੇ ਦਰਦਰਾ ਜਿਹਾ ਗ੍ਰਾਈਂਡ ਕਰ ਲਵਾਂਗੇ। ਤੇ ਦੇਖੋ ਜੀ, ਇਸ ਤਰ੍ਹਾਂ ਦਾ ਨਾ ਮੋਟਾ ਮੋਟਾ ਜਿਹਾ ਗ੍ਰਾਈਂਡ ਕਰ ਲੈਣਾ ਹੈ। ਤੁਸੀਂ ਕੁੱਟ ਕੇ ਵੀ ਪਾ ਸਕਦੇ ਹੋ, ਜਿਵੇਂ ਮਿਕਸੀ ਦੇ ਗ੍ਰਾਈਂਡਰ ਜਾਰ 'ਚ ਕੀਤਾ ਨਾ, ਤੁਸੀਂ ਕੁੱਟ ਕੇ ਵੀ ਇਹਦੀ ਵਰਤੋਂ ਕਰ ਸਕਦੇ ਹੋ। ਇਹ ਜਿਹੜਾ ਗ੍ਰਾਈਂਡ ਕੀਤਾ ਹੋਇਆ ਮਸਾਲਾ ਹੈ ਨਾ, ਇਹਦੇ ਵਿੱਚ ਪਾ ਦੇਵਾਂਗੇ। ਮਸਾਲਾ ਮਤਲਬ ਲਸਣ, ਅਦਰਕ, ਹਰੀ ਮਿਰਚ ਤੇ ਪਿਆਜ਼। ਤੇ ਇਹਦੇ ਵਿੱਚ ਹਰੀਆਂ ਮਿਰਚਾਂ ਤੁਸੀਂ ਆਪਣੇ ਸਵਾਦ ਦੇ ਮੁਤਾਬਿਕ ਪਾ ਸਕਦੇ ਹੋ। ਸਾਗ ਹੈ ਜਿਹੜਾ ਥੋੜਾ ਕਰਾਰਾ ਹੀ ਸਵਾਦ ਲੱਗਦਾ ਹੈ, ਹੈ ਨਾ, ਫਿੱਕਾ ਫਿੱਕਾ ਨਹੀਂ ਵਧੀਆ ਲੱਗਦਾ।
ਤੇ ਇਸ ਤਰ੍ਹਾਂ ਹਰੀਆਂ ਮਿਰਚਾਂ, ਅਦਰਕ ਤੇ ਲਸਣ ਨੂੰ ਕੁੱਟ ਕੇ ਤੁਸੀਂ ਸਾਗ ਦੇ ਨਾਲ ਹੀ ਰਿੰਨੋਗੇ ਨਾ, ਯਾਨੀ ਕਿ ਰਿੱਝਦੇ ਹੋਏ ਸਾਗ 'ਚ ਪਾਓਗੇ, ਤਾਂ ਸਾਗ ਦਾ ਸਵਾਦ ਬਹੁਤ ਹੀ ਵਧੀਆ ਬਣੇਗਾ। ਤੇ ਨਾਲ ਹੀ ਇਹਦੇ ਵਿੱਚ ਪਾਵਾਂਗੇ ਇੱਕ ਛੋਟਾ ਚਮਚ ਭਰ ਕੇ ਲੂਣ ਦਾ। ਤੇ ਹਜੇ ਤਾਂ ਮੈਂ ਇੱਕ ਚਮਚ ਲੂਣ ਪਾਇਆ ਤੇ ਬਾਕੀ ਜਿਹੜਾ ਲੂਣ ਹੈ ਨਾ, ਉਹ ਸਾਗ ਬਣਨ ਤੋਂ ਬਾਅਦ ਟੇਸਟ ਕਰਕੇ ਤੇ ਫਿਰ ਪਾ ਲਵਾਂਗੇ ਜਿੰਨੀ ਲੋੜ ਪਏਗੀ। ਠੀਕ ਹੈ ਜੀ। ਤੇ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਕੁੱਕਰ ਦਾ ਢੱਕਣ ਲਗਾ ਕੇ ਤੇ ਗੈਸ ਦੀ ਫੁੱਲ ਫਲੇਮ ਤੇ ਨਾ ਆਪਾਂ ਇੱਕ ਸੀਟੀ ਆਉਣ ਦਾ ਇੰਤਜ਼ਾਰ ਕਰਾਂਗੇ। ਤੇ ਜਦੋਂ ਫੁੱਲ ਫਲੇਮ ਤੇ ਕੁੱਕਰ 'ਚ ਇੱਕ ਸੀਟੀ ਆ ਜਾਏਗੀ ਨਾ, ਉਸ ਤੋਂ ਬਾਅਦ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਸਿਮ ਤੇ ਸਿਮ ਫਲੇਮ ਤੇ ਆਪਾਂ ਇਹਨੂੰ 20 ਤੋਂ 25 ਮਿੰਟ ਤੱਕ ਪਕਾਵਾਂਗੇ। ਤੇ ਹੁਣ ਇੱਥੇ ਸਿਮ ਫਲੇਮ ਤੇ ਪੱਕਦੇ ਹੋਏ 25 ਮਿੰਟ ਹੋ ਚੁੱਕੇ ਨੇ ਜੀ। ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ ਤੇ ਕੁੱਕਰ ਨੂੰ ਉਦੋਂ ਖੋਲਾਂਗੇ ਜਦੋਂ ਇਹਦੇ ਵਿੱਚੋਂ ਸਟੀਮ ਆਪਣੇ ਆਪ ਖਤਮ ਹੋ ਜਾਏਗੀ। ਤੇ ਹੁਣ ਕੁੱਕਰ ਵਿੱਚੋਂ ਸਟੀਮ ਹੋ ਗਈ ਹੈ ਜੀ ਖਤਮ। ਤੇ ਸਾਗ ਜਿਹੜਾ ਹੈ ਨਾ, ਇਹ 3 ਤੋਂ 4 ਸੀਟੀਆਂ ਵਿੱਚ ਵੀ ਪੱਕ ਜਾਂਦਾ, ਯਾਨੀ ਕਿ 8 ਤੋਂ 10 ਮਿੰਟ ਵਿੱਚ ਵੀ ਪੱਕ ਜਾਂਦਾ ਹੈ, ਪਰ ਜ਼ਿਆਦਾ ਪੱਕਿਆ ਹੋਇਆ ਸਾਗ ਜ਼ਿਆਦਾ ਸਵਾਦ ਬਣਦਾ ਹੈ। ਕੜੀ ਹੋ ਗਈ, ਸਾਗ ਹੋ ਗਿਆ, ਇਹਨੂੰ ਆਪਾਂ ਜ਼ਿਆਦਾ ਪਕਾਵਾਂਗੇ ਤੇ ਜ਼ਿਆਦਾ ਸਵਾਦ ਬਣਦੇ ਨੇ। ਤੇ ਹੁਣ ਇਹ ਸਾਗ ਜਿਹੜਾ ਪੱਕ ਚੁੱਕਿਆ, ਇਹਨੂੰ ਹੁਣ ਆਪਾਂ ਘੋਟਣਾ ਹੈ। ਤੇ ਘੋਟਣ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਅਲਣ। ਤੇ ਅਲਣ ਪਾਉਣ ਵਾਸਤੇ ਮੈਂ ਇੱਥੇ ਲਿਆ ਇੱਕ ਗਲਾਸ ਗਰਮ ਪਾਣੀ ਤੇ ਇਹਦੇ ਵਿੱਚ ਪਾਵਾਂਗੇ 3 ਵੱਡੇ ਚਮਚ ਛਾਨਿਆ ਹੋਇਆ ਮੱਕੀ ਦਾ ਆਟਾ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਜਿਹੜਾ ਮੱਕੀ ਦਾ ਆਟਾ ਹੈ, ਇਹ ਗਰਮ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ ਹੈ ਤੇ ਘੋਲ ਤਿਆਰ ਹੋ ਗਿਆ ਹੈ। ਤੇ ਮੱਕੀ ਦੇ ਆਟੇ ਵਾਲੇ ਘੋਲ ਨੂੰ ਨਾ ਹੁਣ ਆਪਾਂ ਕੁੱਕਰ ਦੇ ਵਿੱਚ ਪਾਵਾਂਗੇ ਤੇ ਹੁਣ ਆਪਾਂ ਇਹਨੂੰ ਘੋਟਾਂਗੇ। ਤੁਸੀਂ ਘੋਟਣੇ ਨਾਲ ਘੋਟ ਸਕਦੇ ਹੋ, ਮਧਾਣੀ ਨਾਲ ਵੀ ਘੋਟ ਸਕਦੇ ਹੋ। ਤੇ ਮੈਂ ਤੁਹਾਨੂੰ ਇੱਕ ਹੋਰ ਸੌਖਾ ਤਰੀਕਾ ਦੱਸਦੀ ਹਾਂ ਜਿਹਦੇ ਨਾਲ ਆਪਾਂ ਸਾਗ ਘੋਟ ਸਕਦੇ ਹਾਂ ਔਰ ਵਧੀਆ ਕੁੱਟਦਾ ਹੈ। ਤੇ ਘੋਟਣੇ ਨਾਲ ਤੇ ਮੈਂ ਇਹਨੂੰ ਘੋਟ ਹੀ ਰਹੀ ਹਾਂ, ਤੇ ਇੱਕ ਹੋਰ ਜਿਹੜਾ ਤਰੀਕਾ ਮੈਂ ਤੁਹਾਨੂੰ ਦੱਸ ਰਹੀ ਹਾਂ ਉਹ ਵੀ ਦਿਖਾਨੀ ਹਾਂ। ਤੇ ਉਹ ਤਰੀਕਾ ਹੈ ਹੈਂਡ ਬਲੈਂਡਰ ਦਾ ਇਸਤੇਮਾਲ ਕਰਦੇ ਹੋਏ ਆਪਾਂ ਸਾਗ ਨੂੰ ਘੋਟਣਾ। ਤੇ ਇੱਕਦਮ ਪੂਰਾ ਔਨ ਆਫ ਕਰ, ਇੱਕਦਮ ਪੂਰਾ ਚਲਾਉਂਦੇ ਹੋਏ ਨਹੀਂ ਬਲੈਂਡਰ ਨਾਲ ਘੋਟਣਾ, ਬਲੈਂਡਰ ਨੂੰ ਔਨ ਆਫ ਕਰਦੇ ਹੋਏ ਆਪਾਂ ਇਹਨੂੰ ਘੋਟਾਂਗੇ। ਮਤਲਬ ਥੋੜੀ ਦੇਰ ਚਲਾਵਾਂਗੇ, ਫਿਰ ਬੰਦ ਕਰ ਦਾਂਗੇ, ਤੇ ਫਿਰ ਚਲਾਵਾਂਗੇ ਤੇ ਫਿਰ ਬੰਦ ਕਰ ਦਾਂਗੇ। ਤੇ ਇਸ ਤਰ੍ਹਾਂ ਲਗਾਤਾਰ ਚਲਾਉਂਦੇ ਹੋਏ ਨਹੀਂ ਘੋਟਣਾ, ਨਹੀਂ ਤੇ ਜ਼ਿਆਦਾ ਮੈਸ਼ ਹੋ ਜਾਏਗਾ। ਜੇ ਇਸ ਤਰ੍ਹਾਂ ਔਨ ਆਫ ਕਰਕੇ ਘੋਟਾਂਗੇ ਨਾ, ਤੇ ਬਿਲਕੁਲ ਜਿਵੇਂ ਘੋਟਣੇ ਨਾਲ ਘੋਟੀਦਾ ਉਸ ਤਰ੍ਹਾਂ ਦਾ ਹੀ ਇਹਦਾ ਟੈਕਸਚਰ ਆਏਗਾ। ਤੇ ਦੇਖੋ ਜੀ, ਇੱਥੇ ਸਾਗ ਜਿਹੜਾ ਵਧੀਆ ਤਰੀਕੇ ਨਾਲ ਘੋਟਿਆ ਗਿਆ ਹੈ ਨਾ। ਤੇ ਦੋਨੋਂ ਤਰੀਕੇ ਮੈਂ ਤੁਹਾਨੂੰ ਦੱਸ ਦਿੱਤੇ ਨੇ, ਜਿਹੜਾ ਤੁਹਾਨੂੰ ਸੌਖਾ ਲੱਗਦਾ ਉਹਦੇ ਨਾਲ ਘੋਟ ਲਵੋ। ਤੇ ਹੁਣ ਇੱਥੇ ਗੈਸ ਦੀ ਫਲੇਮ ਨੂੰ ਮੈਂ ਕਰ ਦਿੱਤਾ ਹੈ ਔਨ, ਤੇ ਗੈਸ ਦੀ ਮੀਡੀਅਮ ਫਲੇਮ ਤੇ ਨਾ ਹੁਣ ਆਪਾਂ ਇਹਨੂੰ ਪਕਾਵਾਂਗੇ, ਕਿਉਂਕਿ ਆਪਾਂ ਇਹਦੇ ਵਿੱਚ ਪਾਇਆ ਮੱਕੀ ਦਾ ਆਟਾ ਤੇ ਮੱਕੀ ਦੇ ਆਟੇ ਨੂੰ ਵੀ ਪਕਾਉਣਾ ਹੈ, ਨਹੀਂ ਪਕਾਵਾਂਗੇ ਤੇ ਕੱਚਾ ਸਵਾਦ ਆਏਗਾ। ਤੇ ਆਲਣ ਪਾਉਣ ਤੋਂ ਬਾਅਦ ਗੈਸ ਦੀ ਮੀਡੀਅਮ ਫਲੇਮ ਤੇ ਮੈਂ ਸਾਗ ਨੂੰ ਢੱਕ ਕੇ ਪਕਾਇਆ ਹੈ 6 ਤੋਂ 7 ਮਿੰਟ ਤੱਕ। ਤੇ ਹੁਣ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ, ਪਰ ਢੱਕਣ ਨੂੰ ਨਾ ਕੁਝ ਸੈਕਿੰਡਸ ਬਾਅਦ ਹਟਾਵਾਂਗੇ, ਨਹੀਂ ਤੇ ਕੀ ਹੈ ਕਿ ਇੱਕਦਮ ਸਾਗ ਦੇ ਨਾ ਕਾਫੀ ਸਾਰੇ ਛਿੱਟੇ ਉੱਡਦੇ ਨੇ, ਜੋ ਕਿ ਤੁਹਾਡੇ ਹੱਥਾਂ ਤੇ ਵੀ ਪੈ ਸਕਦੇ ਨੇ ਤੇ ਗੈਸ ਤੇ ਵੀ ਪੈਣਗੇ, ਹੈ ਨਾ। ਤੇ ਇਸ ਕਰਕੇ ਜਦੋਂ ਆਪਾਂ ਆਲਣ ਪਾਉਣ ਤੋਂ ਬਾਅਦ ਪਕਾਉਣਾ ਹੈ ਤੇ ਢੱਕ ਕੇ ਹੀ ਪਕਾਉਣਾ ਹੈ।
ਤੇ ਲਓ ਜੀ, ਹੁਣ ਸਾਡਾ ਸਾਗ ਜਿਹੜਾ ਹੈ ਤਿਆਰ ਹੈ। ਜਿਹੜਾ ਆਪਾਂ ਇਹਦੇ ਵਿੱਚ ਅਲਣ ਪਾਇਆ ਸੀ, ਉਹ ਵੀ ਪੱਕ ਚੁੱਕਿਆ ਹੈ ਔਰ ਸਾਗ ਵੀ ਦੇਖੋ ਵਧੀਆ ਮਿਕਸ ਹੋ ਗਿਆ। ਇਹਦੀ ਕੰਸਿਸਟੈਂਸੀ ਦੇਖੋ, ਇੱਕਦਮ ਪਰਫੈਕਟ ਹੈ, ਨਾ ਤੇ ਜ਼ਿਆਦਾ ਗਾੜਾ ਹੈ ਤੇ ਨਾ ਹੀ ਇਹ ਜ਼ਿਆਦਾ ਪਤਲਾ ਹੈ। ਤੇ ਹੁਣ ਆਪਾਂ ਲਾਵਾਂਗੇ ਸਾਗ ਨੂੰ ਇੱਕ ਵਧੀਆ ਜਿਹਾ ਤੜਕਾ। ਤੇ ਹੁਣ ਆਪਾਂ ਸਾਗ ਨੂੰ ਲਾਵਾਂਗੇ ਇੱਕ ਸਪੈਸ਼ਲ ਤੜਕਾ, ਜਿਹਦੇ ਵਾਸਤੇ ਮੈਂ ਇੱਥੇ ਲਈਆਂ ਨੇ ਦੋ ਸੁੱਕੀਆਂ ਸਾਬਤ ਲਾਲ ਮਿਰਚਾਂ। ਇਹਨਾਂ ਨੂੰ ਮੈਂ ਅੱਧਾ ਘੰਟਾ ਪਹਿਲਾਂ ਪਾਣੀ ਵਿੱਚ ਭਿਉਂ ਦਿੱਤਾ ਸੀ। ਤੇ ਜੇਕਰ ਤੁਹਾਡੇ ਕੋਲ ਫਰੈਸ਼ ਲਾਲ ਮਿਰਚਾਂ ਹੈਗੀਆਂ ਨੇ ਨਾ, ਤੇ ਤੁਸੀਂ ਉਹ ਪਾ ਸਕਦੇ ਹੋ, ਫਿਰ ਸੁੱਕੀਆਂ ਲੈਣ ਦੀ ਲੋੜ ਨਹੀਂ ਹੈਗੀ। ਤੇ ਨਾਲ ਹੀ ਆਪਾਂ ਲਵਾਂਗੇ ਚਾਰ ਤੁਰੀਆਂ ਲਸਣ ਦੀਆਂ ਤੇ ਛੋਟਾ ਜਿਹਾ ਕਰੀਬ ਅੱਧਾ ਇੰਚ ਦਾ ਟੁਕੜਾ ਅਦਰਕ ਦਾ। ਤੇ ਤਿੰਨੋਂ ਚੀਜ਼ਾਂ ਨੂੰ ਹੁਣ ਆਪਾਂ ਗ੍ਰਾਈਂਡ ਕਰ ਲਵਾਂਗੇ। ਤੇ ਗ੍ਰਾਈਂਡ ਕਰਨ ਤੋਂ ਪਹਿਲਾਂ ਨਾ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ, ਮੈਂ ਮਿਰਚਾਂ ਵਾਲਾ ਪਾਣੀ ਹੀ ਪਾ ਰਹੀ ਹਾਂ। ਤੇ ਹੁਣ ਲਵਾਂਗੇ ਆਪਾਂ ਇੱਕ ਕੜਾਈ, ਤੇ ਕੜਾਈ ਦੇ ਵਿੱਚ ਨਾ 2 ਤੋਂ 3 ਵੱਡੇ ਵਾਲੇ ਚਮਚ ਦੇਸੀ ਘਿਓ ਪਾ ਕੇ ਗਰਮ ਕਰ ਲਵਾਂਗੇ। ਸਾਗ 'ਚ ਜਿਹੜਾ ਤੜਕਾ ਲਾਓ ਨਾ ਘਿਓ ਦਾ, ਤੇ ਬਹੁਤ ਹੀ ਵਧੀਆ ਸਵਾਦ ਆਉਂਦਾ ਹੈ। ਤੇ ਲਓ ਜੀ, ਘਿਓ ਜਿਹੜਾ ਹੈ ਗਰਮ ਹੋ ਚੁੱਕਿਆ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਹਿੰਗ। ਹਿੰਗ ਸਾਗ ਦਾ ਸਵਾਦ ਤੇ ਵਧਾਉਂਦੀ ਹੀ ਹੈ ਤੇ ਡਾਈਜੈਸ਼ਨ ਵਾਸਤੇ ਵੀ ਬਹੁਤ ਹੀ ਵਧੀਆ ਹੁੰਦੀ ਹੈ। ਤੇ ਨਾਲ ਹੀ ਪਾ ਦੇਵਾਂਗੇ ਗ੍ਰਾਈਂਡ ਕੀਤੀਆਂ ਹੋਈਆਂ ਲਾਲ ਮਿਰਚਾਂ, ਲਸਣ ਤੇ ਅਦਰਕ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਤਾਂ ਕਿ ਲਸਣ ਅਦਰਕ ਦਾ ਕੱਚਾ ਜਿਹਾ ਸਵਾਦ ਨਿਕਲ ਜਾਏ। ਤੇ ਇਹ ਤੜਕਾ ਤੁਸੀਂ ਇੱਕ ਵਾਰੀ ਸਾਗ 'ਚ ਲਗਾ ਕੇ ਸਾਗ ਖਾ ਕੇ ਦੇਖੋ ਨਾ, ਨਜ਼ਾਰਾ ਹੀ ਆ ਜਾਏਗਾ ਸਾਗ ਖਾਣ ਦਾ, ਬਹੁਤ ਹੀ ਵਧੀਆ ਸਵਾਦ ਆਏਗਾ। ਬਹੁਤ ਜ਼ਿਆਦਾ ਆਪਾਂ ਇਹਨਾਂ ਨੂੰ ਨਹੀਂ ਭੁੰਨਣਾ, ਮਤਲਬ ਕਿ ਜ਼ਿਆਦਾ ਡਾਰਕ ਨਹੀਂ ਕਰਨਾ, ਬਸ ਅੱਛੀ ਤਰ੍ਹਾਂ ਭੁੱਜ ਜਾਵੇ, ਕੱਚਾ ਜਿਹਾ ਸਵਾਦ ਨਿਕਲ ਜਾਵੇ। ਤੇ ਇੱਥੇ ਲਸਣ ਅਦਰਕ ਚੰਗੀ ਤਰ੍ਹਾਂ ਭੁੱਜ ਗਏ ਨੇ ਜੀ, ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ। ਬਸ ਹੁਣ ਬਾਕੀ ਆਪਾਂ ਇਹਦੇ ਵਿੱਚ ਹੋਰ ਕੁਝ ਨਹੀਂ ਪਾਣਾ, ਕਿਉਂਕਿ ਲਸਣ, ਅਦਰਕ, ਪਿਆਜ਼ ਸਭ ਕੁਝ ਪਹਿਲਾਂ ਹੀ ਸਾਗ ਰਿੰਨਣ ਲੱਗਿਆਂ ਪਾਇਆ ਹੋਇਆ ਹੈ, ਨਾਲ ਹੀ ਹਰੀਆਂ ਮਿਰਚਾਂ ਵੀ। ਤੇ ਹੁਣ ਬਸ ਸਿੱਧਾ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਪਕਾਇਆ ਹੋਇਆ ਸਾਗ। ਇੱਕ ਵਾਰੀ ਨਮਕ ਚੈੱਕ ਕਰ ਲਓ, ਜੇ ਘੱਟ ਲੱਗੇ ਤਾਂ ਇਸੇ ਸਟੇਜ ਤੇ ਪਾ ਲਵੋ। ਤੇ ਅੱਜ ਮੈਂ ਜਿਹੜਾ ਸਾਗ ਨੂੰ ਨਾ ਉੱਪਰੋਂ ਦੀ ਪਿਆਜ਼ ਟਮਾਟਰ ਦਾ ਤੜਕਾ ਨਹੀਂ ਲਗਾਇਆ, ਤੁਸੀਂ ਚਾਹੋ ਤਾਂ ਲਗਾ ਸਕਦੇ ਹੋ। ਪਿਆਜ਼ ਟਮਾਟਰ ਦੇ ਤੜਕੇ ਵਾਲੇ ਸਾਗ ਦੀ ਜਿਹੜੀ ਵੀਡੀਓ ਹੈ, ਉਹ ਵੀ ਮੈਂ ਆਪਣੇ ਚੈਨਲ ਤੇ ਸ਼ੇਅਰ ਕੀਤੀ ਹੋਈ ਹੈ, ਤੁਸੀਂ ਉੱਥੋਂ ਦੇਖ ਸਕਦੇ ਹੋ। ਤੇ ਇੱਕ ਵਾਰੀ ਇਸ ਤਰ੍ਹਾਂ ਲਸਣ, ਅਦਰਕ, ਹਰੀ ਮਿਰਚ ਦਾ, ਲਾਲ ਮਿਰਚ ਦਾ ਤੜਕਾ ਲਾ ਕੇ ਸਾਗ ਖਾ ਲਵੋ, ਤੇ ਦੂਜੇ ਟਾਈਮ ਖਾਣਾ ਤੇ ਪਿਆਜ਼ ਟਮਾਟਰ ਦਾ ਤੜਕਾ ਲਾ ਲਵੋ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਨਾ ਬਸ 2-3 ਮਿੰਟ ਹੋਰ ਪਕਾਵਾਂਗੇ ਤਾਂ ਕਿ ਜਿਹੜਾ ਇਹ ਤੜਕਾ ਵਿੱਚ ਚੰਗੀ ਤਰ੍ਹਾਂ ਰਸ ਮਿਸ ਜਾਵੇ। ਤੇ ਲਓ ਜੀ, 2 ਕੁ ਮਿੰਟ ਤੱਕ ਫੁੱਲ ਫਲੇਮ ਤੇ ਪਕਾਉਣ ਤੋਂ ਬਾਅਦ ਹੁਣ ਸਾਡਾ ਇਹ ਵਧੀਆ ਜਿਹਾ ਸਾਗ ਹੋ ਗਿਆ ਤਿਆਰ। ਤੇ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ। ਤੇ ਤਿਆਰ ਸਾਗ ਨੂੰ ਤੁਸੀਂ ਇੱਕ ਟਾਈਮ ਖਾਓ ਰੋਟੀ ਪਰੌਂਠੇ ਨਾਲ, ਦੂਸਰੀ ਵਾਰੀ ਖਾਓ ਮੱਕੀ ਦੀ ਰੋਟੀ ਨਾਲ, ਬਹੁਤ ਹੀ ਸਵਾਦ ਲੱਗਦਾ ਹੈ। ਛੇਤੀ ਮਿਲਦੇ ਹਾਂ ਇੱਕ ਹੋਰ ਨਵੀਂ ਰੈਸਿਪੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।